ਇਸ ਵਕਤ ਦੀ ਬੇਹੱਦ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਕਪੂਰਥਲਾ ਦੇ ਇਤਿਹਾਸਿਕ ਕਲੱਬ ਜਗਤਜੀਤ ਕਲੱਬ ਨੂੰ ਹੁਣ ਨਿਲਾਮ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਜਾਣਕਾਰੀ ਦੇ ਲਈ ਦੱਸ ਦਈਏ ਕਿ ਸੈਸ਼ਨ ਕੋਰਟ ਦੇ ਵੱਲੋਂ ਇਸ ਨੂੰ ਨਿਲਾਮ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਜਗਤਜੀਤ ਕਲੱਬ ਕਪੂਰਥਲਾ ਦਾ ਉਹ ਇਤਿਹਾਸਿਕ ਕਲੱਬ ਹੈ ਜਿਸ ਨੂੰ ਕਪੂਰਥਲਾ ਰਿਆਸਤ ਦੇ ਮਹਾਰਾਜਾ ਜਗਤਜੀਤ ਸਿੰਘ ਨੇ ਬਣਵਾਇਆ ਸੀ 1907 ਦੇ ਵਿੱਚ ਅਤੇ ਹੁਣ ਇਸ ਨੂੰ ਨਿਲਾਮ ਕਰਨ ਦੇ ਹੁਕਮ ਜਿਹੜੇ ਨੇ ਉਹ ਸੈਸ਼ਨ ਕੋਰਟ ਦੇ ਵੱਲੋਂ ਜਾਰੀ ਕਰ ਦਿੱਤੇ ਗਏ ਨੇ। ਵਧੇਰੇ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਸੁਕੇਤ ਗੁਪਤਾ ਜੁੜ ਚੁੱਕੇ ਨੇ। ਤਾਂ ਸੁਕੇਤ ਜੀ, ਕੀ ਕੁਝ ਜਾਣਕਾਰੀ ਹੈ?
ਜੀ ਬਿਲਕੁਲ, ਇਹ ਨਾ ਕੇਸ ਸੀਗਾ ਇੱਕ ਨਿਰਬੇਲ ਸਿੰਘ ਐਂਡ ਅਦਰਸ ਦੇ ਨਾਂ ਤੇ, ਜਿਹਦੇ ਵਿੱਚ ਲੈਂਡ ਐਕੁਜੀਸ਼ਨ ਦਾ ਮਾਮਲਾ ਸੀਗਾ ਫਗਵਾੜੇ ਦਾ। 2000 ਸੰਨ ਦੇ ਵਿੱਚ ਕੋਈ ਲੈਂਡ ਐਕੁਜੀਸ਼ਨ ਹੋਈ ਸੀ, ਉਹਦੀਆਂ ਪੇਮੈਂਟਾਂ ਕੋਈ ਬਾਕੀ ਸੀਗੀਆਂ। ਉਹਨੂੰ ਲੈ ਕੇ ਨਿਰਬੇਲ ਸਿੰਘ ਜਿਹੜੇ ਕੋਰਟ ਚਲੇ ਗਏ ਸੀਗੇ ਔਰ ਉਹਦੇ ਵਿੱਚ ਉਹਨਾਂ ਨੇ ਕਲੇਮ ਕੀਤਾ ਸੀਗਾ ਕਿ ਉਹਨਾਂ ਦੀ ਜਿਹੜੀ ਲੈਂਡ ਜਗ੍ਹਾ ਹੈਗੀ ਆ, ਉਹਦਾ ਪੈਸੇ ਪੂਰੇ ਨਹੀਂ ਮਿਲੇ ਹੈਗੇ। ਔਰ ਉਸ ਮਾਮਲੇ ਨੂੰ ਲੈ ਕੇ ਹੁਣ ਨਵਾਂ ਮੋੜ ਆ ਚੁੱਕਾ ਹੈਗਾ ਕਿ ਉਹਨਾਂ ਦੇ ਜਿਹੜੇ ਬਾਕੀ ਰਹਿੰਦੇ ਪੈਸੇ ਸੀਗੇ, ਉਹਦੇ ਆਰਡਰ ਹੋਏ ਸੀ ਸਰਕਾਰ ਨੂੰ, ਸਰਕਾਰ ਨੇ ਪੈਸੇ ਨਹੀਂ ਦਿੱਤੇ ਤੇ ਹੁਣ ਉਹਨਾਂ ਨੇ ਸਰਕਾਰੀ ਬਿੱਲ ਜਿਹੜੀ ਹੈ ਅਟੈਚ ਕਰਕੇ ਉਹਦੇ ਆਰਡਰ ਕਰਵਾਏ ਸੀਗੇ। ਔਰ ਇਹ ਮਾਮਲਾ ਕਪੂਰਥਲਾ ਦੀ ਸੈਸ਼ਨ ਕੋਰਟ ਦੇ ਵਿੱਚ ਚੱਲ ਰਿਹਾ ਸੀਗਾ। ਕਪੂਰਥਲਾ ਦੀ ਸੈਸ਼ਨ ਕੋਰਟ ਨੇ ਓਪਨ ਕੋਰਟ ਦੇ ਵਿੱਚ 2/4/2025 ਨੂੰ ਇੱਕ ਆਰਡਰ ਕੀਤੇ, ਜਿਹਦੇ ਵਿੱਚ ਕਪੂਰਥਲਾ ਦੀ ਇੱਕ ਸਰਕਾਰੀ ਇਮਾਰਤ, ਇਤਿਹਾਸਿਕ ਇਮਾਰਤ, ਜਿਹਦਾ ਕਿ ਖਸਰਾ ਨੰਬਰ ਹੈਗਾ ਵਾ 129/125, ਖਤੂਨੀ ਨੰਬਰ ਹੈਗਾ 203, ਖਸਰਾ ਨੰਬਰ 4490/2, 5034। ਮਤਲਬ ਇਹ ਜਿਹੜੇ ਖਸਰਾ ਨੰਬਰ ਨੇ, 14 ਕਨਾਲ 13 ਮਰਲੇ ਟੋਟਲ, 13 ਕਨਾਲ 14 ਮਰਲੇ ਟੋਟਲ ਥਾਂ ਵਾ ਕਪੂਰਥਲਾ ਸ਼ਰਕੀ ਦੀ। ਔਰ ਇਹ ਖਸਰਾ ਨੰਬਰ ਜਿਹੜੇ ਦੱਸਦੇ ਨੇ, ਉਹ ਕਪੂਰਥਲਾ ਦਾ ਇੱਕ ਬਹੁਤ ਹੀ ਇਤਿਹਾਸਿਕ ਕਲੱਬ ਆ, ਜਿਹਨੂੰ ਜਗਜੀਤ ਕਲੱਬ ਦੇ ਨਾਂ ਤੇ ਜਾਣਿਆ ਜਾਂਦਾ ਹੈ, ਉਸ ਦੇ ਨੇ ਇਹ। ਔਰ ਇਸ ਨੂੰ ਆਕਸ਼ਨ ਕਰਨ ਦੇ ਆਰਡਰ ਜਿਹੜੇ ਜਾਰੀ ਹੋ ਚੁੱਕੇ ਨੇ। 18/4/25 ਨੂੰ ਲੱਗੇਗਾ, ਮੁਨਾਦੀ ਜਿਹੜੀ ਆ 28/4/25 ਨੂੰ ਹੋਏਗੀ ਔਰ ਜਿਹੜੀ ਸੇਲ ਆ ਉਹ 9/5/25 ਨੂੰ ਹੋਏਗੀ। ਔਰ ਉਹਦੀ ਸਾਰੀ ਰਿਪੋਰਟ ਜਿਹੜੀ ਆ 17/5/25 ਤੱਕ ਕੋਰਟ ਦੇ ਵਿੱਚ ਦਾਖਲ ਕਰਨ ਦੇ ਆਦੇਸ਼ ਦਿੱਤੇ ਨੇ। ਔਰ ਇਹ ਬਹੁਤ ਵੱਡੀ ਇੱਕ ਕਹਿ ਲਓ ਕਿ ਸਰਕਾਰ ਦੀ ਨਲਾਇਕੀ ਆ, ਜ਼ਿਲ੍ਹਾ ਪ੍ਰਸ਼ਾਸਨ ਦੀ ਨਲਾਇਕੀ ਆ, ਪੀਡਬਲਯੂਡੀ ਵਿਭਾਗ ਦੀ ਨਲਾਇਕੀ ਆ, ਜਿਹਦੇ ਕਰਕੇ ਲੈਂਡ ਐਕੁਜੀਸ਼ਨ ਦੇ ਜਿਹੜੇ ਪੈਸੇ ਨਾ ਦੇਣ ਕਰਕੇ ਇਤਿਹਾਸਿਕ ਇਮਾਰਤ ਜਿਹੜੀ ਆ, ਜਿਹੜੀ ਮਹਾਰਾਜਾ ਕਪੂਰਥਲਾ ਦੇ ਵੇਲੇ ਦੀ ਬਣੀ ਹੋਈ ਆ, ਉਸ ਦੇ ਉੱਤੇ ਸੇਲ ਯਾਨੀ ਕਿ ਉਹਦੀ ਮੁਨਾਦੀ ਯਾਨੀ ਨਿਲਾਮੀ ਦੇ ਜਿਹੜੇ ਆ ਬੱਦਲ ਛਾ ਗਏ ਨੇ।
ਬਿਲਕੁਲ, ਜਿਵੇਂ ਸੁਕੇਤ ਜੀ, ਇਹ ਇਤਿਹਾਸਿਕ ਇਮਾਰਤ ਹੈ ਤਾਂ ਜਦੋਂ ਵੀ ਲੋਕ ਕਪੂਰਥਲਾ ਵਿਖੇ ਘੁੰਮਣ ਆਉਂਦੇ ਸੀਗੇ ਤਾਂ ਇਸ ਨੂੰ ਖਾਸ ਤੌਰ ਤੇ ਦੇਖਣ ਵਾਸਤੇ ਜਾਂਦੇ ਸੀ।
ਜੀ ਬਿਲਕੁਲ, ਇਹ ਜਿਹੜਾ ਜਗਜੀਤ ਕਲੱਬ ਹੈ, ਇਹ ਮਹਾਰਾਜਾ ਕਪੂਰਥਲਾ ਮਹਾਰਾਜਾ ਜਗਜੀਤ ਸਿੰਘ ਵੱਲੋਂ ਬਣਾਇਆ ਗਿਆ ਸੀਗਾ ਔਰ ਉਹਨਾਂ ਦੀ ਰਿਆਸਤ ਦੇ ਵਿੱਚ ਹੀ ਬਣਿਆ ਸੀਗਾ ਔਰ ਅੱਜ ਵੀ ਇਸ ਕਲੱਬ ਦੇ ਵਿੱਚ ਮੈਂਬਰ
ਜੀ ਸੁਕੇਤ ਜੀ, ਦਰਸ਼ਕਾਂ ਦੀ ਜਾਣਕਾਰੀ ਦੇ ਲਈ ਆਪਾਂ ਦੱਸੀਏ ਪਹਿਲਾਂ ਕਿ ਜਗਤਜੀਤ ਕਲੱਬ ਹੈ ਕੀ?
ਜੀ ਬਿਲਕੁਲ, ਜਗਤਜੀਤ ਕਲੱਬ ਮਹਾਰਾਜਾ ਕਪੂਰਥਲਾ ਮਹਾਰਾਜਾ ਜਗਜੀਤ ਸਿੰਘ ਵੱਲੋਂ ਬਣਾਇਆ ਗਿਆ ਕਲੱਬ ਸੀਗਾ, ਜੋ ਕਿ ਮਨੋਰੰਜਨ ਦਾ ਇੱਕ ਸਾਧਨ ਸੀ। ਪਹਿਲਾਂ ਥੀਏਟਰ ਚੱਲਦਾ ਹੁੰਦਾ ਸੀ ਔਰ ਲੋਕ ਆ ਕੇ ਇਕੱਠਾ ਕਰਕੇ ਇੱਥੇ ਨਾਟਕ ਨੂਟਕ ਚੱਲਦੇ ਹੁੰਦੇ ਸੀ, ਸਟੇਜ ਬਣੀ ਸੀ ਔਰ ਮਹਾਰਾਜਾ ਦੇ ਵੇਲੇ ਇੱਥੇ ਲੋਕ ਮਨੋਰੰਜਨ ਕਰਦੇ ਹੁੰਦੇ ਸੀ ਔਰ ਇੱਥੇ ਪਾਰਟੀਆਂ ਹੁੰਦੀਆਂ ਸੀਗੀਆਂ ਤਾਂ ਕਿ ਲੋਕ ਜਿਹੜੇ ਨੇ ਸ਼ਹਿਰ ਦੇ ਪਤਵੰਤੇ ਸੱਜਣ ਜਿਹੜੇ ਨੇ ਇੱਥੇ ਆ ਕੇ ਆਪਣਾ ਮਨੋਰੰਜਨ ਕਰ ਸਕਣ। ਔਰ ਅੱਜ ਵੀ ਕਈ ਸ਼ਹਿਰ ਇਸ ਦੇ ਜਿਹੜੇ ਕਲੱਬ ਦੇ ਮੈਂਬਰ ਨੇ ਉਹ ਇੱਥੇ ਆ ਕੇ ਆਪਣਾ ਮਨੋਰੰਜਨ ਕਰਦੇ ਨੇ ਔਰ ਸ਼ਾਮ ਨੂੰ ਇਸੇ ਕਲੱਬ ਦੇ ਵਿੱਚ ਤਾਸ਼ ਵਗੈਰਾ ਖੇਡੀਆਂ ਜਾਂਦੀਆਂ ਨੇ ਔਰ ਜਿਹੜੇ ਇੱਥੇ ਬੈਡਮਿੰਟਨ ਕੋਰਟ ਵੀ ਬਣਿਆ ਹੋਇਆ, ਜਿੱਥੇ ਬੈਡਮਿੰਟਨ ਖੇਡਣ ਲਈ ਵੀ ਲੋਕ ਆਉਂਦੇ ਨੇ। ਪਰ ਇਹ ਅੱਜ ਦਾ ਨਹੀਂ ਹੈਗਾ, ਬਹੁਤ ਪੁਰਾਣਾ ਜਗਜੀਤ ਕਲੱਬ ਆ ਔਰ ਲਗਭਗ 100 ਸਾਲ ਤੋਂ ਵੀ ਪੁਰਾਣਾ ਹੈਗਾ। ਔਰ ਜਿਹੜੇ ਲੋਕ ਨੇ ਇੱਥੇ ਇਹਦੀ ਜਦੋਂ ਵੀ ਕਿਸੇ ਸਰਕਾਰੀ ਇਮਾਰਤ ਨੂੰ ਦੇਖਿਆ ਜਾਵੇ ਜਾਂ ਇਹਦੀ ਵੈਬਸਾਈਟ ਦੇਖੀ ਜਾਏ ਤੇ ਉਹਦੇ ਵਿੱਚ ਜਗਜੀਤ ਕਲੱਬ ਦਾ ਜਿਹੜਾ ਹੈਗਾ ਵਾ ਉਹ ਹਮੇਸ਼ਾ ਹੀ ਨਾਂ ਆਉਂਦਾ, ਕਿਉਂਕਿ ਇਹ ਇਤਿਹਾਸਿਕ ਇਮਾਰਤਾਂ ਦੇ ਵਿੱਚੋਂ ਇੱਕ ਇਮਾਰਤ ਹੈਗੀ ਆ। ਔਰ ਆਮ ਤੌਰ ਤੇ ਆਪਾਂ ਕਈ ਵਾਰੀ ਦੇਖਿਆ ਹੋਵੇਗਾ ਕਿ ਜਿੰਨੇ ਵੀ ਕੋਈ ਵੈਡਿੰਗ ਸ਼ੂਟਸ ਹੁੰਦੇ ਆ ਜਾਂ ਕੋਈ ਹੋਰ ਵੀ ਕੋਈ ਵੱਡਾ ਕਲਚਰਲ ਪ੍ਰੋਗਰਾਮ ਹੁੰਦਾ ਵਾ, ਜਿੱਦਾਂ ਹੁਣ ਤੁਸੀਂ ਲੈ ਵਿਰਸੇ ਨੂੰ ਲੈ ਕੇ, ਪੰਜਾਬ ਦੇ ਵਿਰਸੇ ਨੂੰ ਲੈ ਕੇ, ਕਪੂਰਥਲਾ ਦੇ ਵਿਰਸੇ ਨੂੰ ਲੈ ਕੇ ਸਰਕਾਰ ਵੱਲੋਂ ਕਦੀ ਵੀ ਕੋਈ ਪ੍ਰੋਗਰਾਮ ਕੀਤਾ ਜਾਂਦਾ, ਉਹਦੇ ਵਿੱਚ ਜਗਜੀਤ ਕਲੱਬ ਦੀਆਂ ਫੋਟੋਆਂ ਵੀ ਲਗਾਈਆਂ ਜਾਂਦੀਆਂ ਨੇ। ਔਰ ਇਹ ਬੜੀ ਮੰਦਭਾਗੀ ਗੱਲ ਹੈਗੀ ਆ ਕਿ ਅੱਜ ਇਸ ਜਗਜੀਤ ਕਲੱਬ ਦੇ ਉੱਤੇ ਨਿਲਾਮੀ ਦੇ ਬੱਦਲ ਛਾ ਗਏ ਨੇ ਔਰ ਇਹ ਸਿਰਫ ਹੋਇਆ ਤੇ ਸਿਰਫ ਇਸ ਕਰਕੇ, ਸਰਕਾਰ ਦੀ ਅਣਗਹਿਲੀ ਕਰਕੇ, ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਤੇ PWD ਵਿਭਾਗ ਦੀ ਅਣਗਹਿਲੀ ਕਰਕੇ।
ਸੁਕੇਤ ਜੀ, ਨਿਲਾਮੀ ਦੇ ਹੁਕਮ ਹੋ ਗਏ ਨੇ, ਇਸ ਦੇ ਵਿੱਚ ਅਗਲਾ ਕਦਮ ਕੀ ਹੋਵੇਗਾ ਹੁਣ?
ਜੀ ਬਿਲਕੁਲ, ਕੋਰਟ ਵੱਲੋਂ ਨਿਲਾਮੀ ਦੇ ਹੁਕਮ ਹੋ ਗਏ ਨੇ। ਮੈਂ ਤਾਂ ਤੁਹਾਨੂੰ ਦੱਸਿਆ ਕਿ 18/4/2025 ਨੂੰ ਇਹਦਾ ਜਿਹੜਾ ਨੋਟੀਫਿਕੇਸ਼ਨ ਹੋਏਗਾ ਔਰ ਬੋਰਡ ਤੇ ਲੱਗੇਗਾ। ਉਸ ਤੋਂ ਬਾਅਦ ਇਹਦੀ ਮੁਨਾਦੀ ਹੋਏਗੀ। ਇਸ ਸਾਰੇ ਮਾਮਲੇ ਨੂੰ ਲੈ ਕੇ 28/4/2025 ਤੱਕ ਇਹਦੀ ਮੁਨਾਦੀ ਹੋਏਗੀ ਔਰ ਜਿਹੜੀ ਇਹਦੀ ਸੇਲ ਆ, ਸੇਲ ਜਿਹੜੀ ਕੀਤੀ ਜਾਏਗੀ ਉਹ 9/5/2025 ਤੱਕ ਇਹਦੀ ਸੇਲ ਆ, ਯਾਨੀ ਕਿ ਨਿਲਾਮੀ ਜਿਹੜੀ ਉਹ ਹੈਗੀ। ਔਰ ਨਿਲਾਮੀ ਹੋਣ ਤੋਂ ਬਾਅਦ ਇਹਦੀ ਜਿਹੜੀ ਹੈਗੀ ਆ ਰਿਪੋਰਟ ਜਿਹੜੀ ਕੋਰਟ ਨੂੰ ਸਬਮਿਟ ਕੀਤੀ ਜਾਏਗੀ ਔਰ ਜਿਹੜੀ ਰਿਮੇਨਿੰਗ ਅਮਾਉਂਟ ਹੈਗੀ ਆ ਉਹ 1,42,19,304 ਰੁਪਏ ਆ। ਇਸ ਤੋਂ ਉੱਤੇ ਹੀ ਨਿਲਾਮੀ ਹੋਏਗੀ, ਇਹਦੀ ਰਿਕਵਰੀ ਵਾਸਤੇ ਨਿਲਾਮੀ ਹੋਏਗੀ।
ਜੀ, ਬਹੁਤ ਬਹੁਤ ਧੰਨਵਾਦ ਸੁਕੇਤ ਜੀ ਜਾਣਕਾਰੀ ਸਾਂਝੀ ਕਰਨ ਦੇ ਲਈ।
Thank you.
ਤਾਂ ਕਪੂਰਥਲਾ ਦੇ ਇਤਿਹਾਸਿਕ ਕਲੱਬ ਨੂੰ ਹੁਣ ਨਿਲਾਮ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਇਤਿਹਾਸਿਕ ਇਮਾਰਤ ਯਾਨੀ ਕਿ ਜਗਤਜੀਤ ਕਲੱਬ ਨੂੰ ਨਿਲਾਮ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਉਹੀ ਇਤਿਹਾਸਿਕ ਕਲੱਬ ਹੈ ਜੋ ਕਿ ਝੱਟ ਕਪੂਰਥਲਾ ਦੀ ਪਹਿਚਾਨ ਕਰਵਾ ਦਿੰਦਾ ਹੈ ਤੇ ਦੂਜੇ ਪਾਸੇ ਪੰਜਾਬ ਤੋਂ ਬਾਹਰ ਜਾਂ ਫਿਰ ਪੰਜਾਬ ਦੇ ਲੋਕ ਜਿਹੜੇ ਸਨ ਉਹ ਖਾਸ ਤੌਰ ਤੇ ਜਦੋਂ ਵੀ ਪੰਜਾਬ ਆਉਂਦੇ ਤਾਂ ਕਪੂਰਥਲਾ ਦੇ ਇਸ ਕਲੱਬ ਤੇ ਹੋਰ ਜਿਹੜੇ ਵੀ ਇਤਿਹਾਸਿਕ ਇਮਾਰਤਾਂ ਨੇ ਕਪੂਰਥਲੇ ਦੀਆਂ, ਉਸ ਨੂੰ ਦੇਖਣ ਵਾਸਤੇ ਜ਼ਰੂਰ ਜਾਂਦੇ ਸਨ। ਪਰ ਕਿਤੇ ਨਾ ਕਿਤੇ ਹੁਣ ਇਹ ਵੱਡਾ ਝਟਕਾ ਵੀ ਕਹਿ ਸਕਦੇ ਹਾਂ ਕਿ ਲੱਗਿਆ ਹੈ ਤੇ ਦੂਜੇ ਪਾਸੇ ਇਹ ਵੱਡੀ ਖਬਰ ਵੀ ਹੈ ਕਿ ਹੁਣ ਕਪੂਰਥਲਾ ਦਾ ਇਤਿਹਾਸਿਕ ਕਲੱਬ ਜਿਹੜਾ ਹੈ ਜਗਤਜੀਤ ਕਲੱਬ, ਉਸ ਨੂੰ ਨਿਲਾਮ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਹੋਰ ਵੱਡੀਆਂ ਖਬਰਾਂ ਦੇ ਲਈ ਜੁੜੇ ਰਹੋ Live Punjabi TV ਦੇ ਨਾਲ।